ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਇਸ ਅਲਫ਼ਾਜ਼ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਘੁੱਦਾ ਮਜ਼੍ਹਬੀ ਭਾਗ 6, ਲੇਖਕ ਰਘਵੀਰ ਵੜੈਚ। ਜਿਵੇਂ ਹੀ ਪੁਲਿਸ ਆਈ, ਨਾਲ ਹੀ ਐਂਬੂਲੈਂਸ ਵੀ ਆ ਗਈ। ਉਹਨਾਂ ਨੇ ਆ ਕੇ ਤਾਰੀ ਨੂੰ ਦੇਖਿਆ ਤੇ ਚੁੱਕ ਕੇ ਹਸਪਤਾਲ ਲੈ ਗਏ। ਘੁੱਦੇ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਅਤੇ ਕੋਰਟ ਵਿੱਚ ਪੇਸ਼ ਕਰ ਦਿੱਤਾ। ਕੋਰਟ ਵਿੱਚ ਘੁੱਦੇ ਦੀ ਗੱਲ ਸਮਝਣ ਲਈ ਟਰਾਂਸਲੇਟਰ ਅਕਰਮ ਬੁਲਾਇਆ ਗਿਆ ਹੈ, ਜੋ ਕਿ ਪਾਕਿਸਤਾਨ ਲਹਿੰਦੇ ਪੰਜਾਬ ਤੋਂ ਹੈ। ਅਕਰਮ ਨੂੰ ਸਮਾਂ ਦਿੱਤਾ ਗਿਆ ਘੁੱਦੇ ਨਾਲ ਗੱਲ ਕਰਨ ਲਈ। ਉਸਨੇ ਆਉਂਦਿਆਂ ਘੁੱਦੇ ਨੂੰ ਕਿਹਾ, "ਵਾਹ ਸਰਦਾਰ ਜੀ, ਅਮਰੀਕਾ ਆ ਕੇ ਕਤਲ ਕਰ ਛੱਡਿਆ। ਅੱਲਾ ਵਾਲਿਓ, ਇਹ ਕੀ ਕਰ ਛੱਡਿਆ?" ਘੁੱਦਾ ਡਰਿਆ ਸਹਿਮਿਆ ਹੋਇਆ ਹੈ। ਉਹ ਘਬਰਾਈ ਜਿਹੀ ਆਵਾਜ਼ ਵਿੱਚ ਬੋਲਿਆ, "ਉਸ ਮੰਗਤੇ ਨੇ ਤਾਰੀ ਬਾਈ ਦੇ ਗੋਲੀ ਮਾਰੀ। ਮੈਂ ਗੁੱਸੇ ਵਿੱਚ ਆ ਕੇ ਉਸ ਦਾ ਹਥਿਆਰ ਖੋਹ ਕੇ ਉਸੇ ਦੇ ਗੋਲੀ ਮਾਰੀ।" "ਨਾ ਨਾ ਨਾ, ਇੰਜ ਨਹੀਂ ਜੇ ਕਹਿਣਾ ਬਾਦਸ਼ਾਹੋ, ਕੈਦ ਬੋਲ ਜਾਵੇਗੀ। ਤੁਸੀਂ ਅੰਦਰ ਕਹਿਣਾ ਹੈ ਕਿ ਜੇ ਮੈਂ ਉਸ ਨੂੰ ਨਾ ਮਾਰਦਾ ਤਾਂ ਉਸਨੇ ਮੈਨੂੰ ਵੀ ਮਾਰ ਦੇਣਾ ਸੀ, ਬਚ ਜਾਵੋਗੇ।" ਅਕਰਮ ਮਦਦ ਕਰਨੀ ਚਾਹੁੰਦਾ ਹੈ ਘੁੱਦੇ ਦੀ। ਘੁੱਦੇ ਨੇ ਉਲਟਾ ਕੇ ਪੁੱਛਿਆ, "ਵੀਰ, ਜਿਹੜੇ ਮੇਰੇ ਨਾਲ ਦੇ ਦੇ ਗੋਲੀ ਵੱਜੀ ਸੀ, ਉਸ ਦਾ ਕੁਝ ਪਤਾ ਲੱਗਿਆ?" "ਉਹ ਹਸਪਤਾਲ ਵਿੱਚ ਜੇਰੇ ਇਲਾਜ ਹੈ," ਅਕਰਮ ਬੋਲਿਆ। "ਤੁਸੀਂ ਲੋਕ ਅਮਰੀਕਾ ਕਿਵੇਂ ਆਏ ਸੀ?" "ਕਬੱਡੀ ਖੇਡਣ," ਘੁੱਦਾ ਬੋਲਿਆ। "ਤੇਰਾ ਪਾਸਪੋਰਟ ਕਿੱਥੇ ਹੈ?" "ਉਹ ਤਾਂ ਅਸੀਂ ਕਿਸੇ ਵੀਰ ਕੋਲ ਰੱਖੇ ਹੋਏ ਨੇ।" "ਕਿੱਥੇ?" ਅਕਰਮ ਨੇ ਪੁੱਛਿਆ। "ਕੋਈ ਪਤਾ ਸ਼ਤਾ, ਫੋਨ ਸ਼ੋਨ?" ਘਬਰਾਇਆ ਹੋਇਆ ਘੁੱਦਾ ਸਭ ਭੁੱਲ ਗਿਆ ਹੈ। ਉਸ ਨੂੰ ਕੁਝ ਯਾਦ ਨਹੀਂ ਆ ਰਿਹਾ ਉਹ ਕਿੱਥੇ ਰੁਕੇ ਸਨ, ਪਾਸਪੋਰਟ ਕਿਸ ਕੋਲ ਛੱਡ ਕੇ ਆਏ ਹਨ। "ਤੁਹਾਡੀ ਟਰੈਵਲ ਇੰਸ਼ੋਰੈਂਸ ਹੋਈ ਦੀ ਏ?" ਅਕਰਮ ਨੇ ਤਲਖ਼ ਆਵਾਜ਼ ਵਿੱਚ ਪੁੱਛਿਆ। "ਉਹ ਕੀ ਹੁੰਦਾ ਹੈ?" ਘੁੱਦਾ ਬੋਲਿਆ। ਸਿਰ ਫੜ ਕੇ ਬੈਠ ਗਿਆ ਹੈ ਅਕਰਮ। ਅੱਲਾ ਮਾਫ਼ ਕਰੇ, ਖੁਦਾ ਆਪ ਰਹਿਮ ਕਰੇ ਉਸ ਜਾਣੇ ਤੇ ਜਿਸ ਦੇ ਗੋਲੀ ਵੱਜੀ ਹੈ। ਅਕਰਮ ਨੂੰ ਪਤਾ ਹੈ ਅਮਰੀਕਾ ਵਿੱਚ ਕਾਗਜ਼ਾਂ ਦੀ ਕੀਮਤ ਹੈ, ਕਾਗਜ਼ਾਂ ਬਗੈਰ ਬੰਦੇ ਦੀ ਕੋਈ ਕੀਮਤ ਨਹੀਂ। ਹਸਪਤਾਲ ਵਿੱਚ ਤਾਰੀ ਦੀ ਤਲਾਸ਼ੀ ਲਈ ਗਈ। ਉਸ ਕੋਲੋਂ ਕੋਈ ਕਾਗਜ਼ ਨਹੀਂ ਨਿਕਲਿਆ। ਉਸ ਦੀ ਇੰਸ਼ੋਰੈਂਸ ਦਾ ਕੋਈ ਕਾਰਡ ਨਹੀਂ ਮਿਲਿਆ ਤਾਂ ਹਸਪਤਾਲ ਵਾਲਿਆਂ ਉਸ ਦੀ ਕੋਈ ਪਰਵਾਹ ਨਹੀਂ ਕੀਤੀ। ਸਾਹ ਰੁਕਦੇ ਰੁਕਦੇ ਅਖੀਰ ਸਦਾ ਲਈ ਰੁਕ ਗਏ। ਗੁਰਸੇਵਕ ਦੇ ਘਰ ਦਾ ਕਬੱਡੀ ਦੇ ਆਸਮਾਨ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਛਿਪ ਗਿਆ ਸੀ। ਉਧਰ ਇੰਡੀਆ ਪੰਜਾਬ ਵਿੱਚ ਗੁਰਸੇਵਕ ਤਾਰੀ ਅਤੇ ਘੁੱਦੇ ਨੂੰ ਏਅਰਪੋਰਟ ਤੋਂ ਲੈਣ ਜਾਣ ਦੀਆਂ ਤਿਆਰੀਆਂ ਕਰ ਰਹੇ ਨੇ। ਹਾਰ ਖਰੀਦ ਕੇ ਰੱਖ ਲਏ ਨੇ ਗੱਡੀ ਵਿੱਚ। ਜੱਸ ਭੁੱਚਰ ਬਹੁਤ ਖੁਸ਼ ਹਨ। ਉਹਨਾਂ ਦਾ ਵੀਰ ਆਉਣ ਵਾਲਾ ਹੈ। ਭੁੱਚਰ ਜੱਸ ਨੂੰ ਬੋਲੀ, "ਜੱਸ ਭੈਣ, ਜਦੋਂ ਤਾਰੀ ਵੀਰ ਆ ਗਿਆ ਸੀ ਨਾ, ਤਾਂ ਮੈਂ ਉਸ ਨੂੰ ਕਿਹਾ ਸੀ ਮੇਰੇ ਲਈ ਬਹੁਤ ਸਾਰਾ ਸਮਾਨ ਲੈ ਕੇ ਆਈਂ ਵੀਰੇ।"
ਵੀਰ ਨੇ ਮੇਰੇ ਨਾਲ ਵਾਅਦਾ ਕਰਿਆ ਸੀ, ਉਹ ਨਾ ਆਪਣੇ ਵਾਸਤੇ ਤੋਂ ਦੋ ਟੈਚੀ ਭਰ ਕੇ ਲਿਆਵੇਗਾ। ਪਰਮਿੰਦਰ ਵੀ ਬਹੁਤ ਖੁਸ਼ ਹੈ, ਬਹੁਤ ਕੁਝ ਬਣਾਉਣ ਦੀਆਂ ਤਿਆਰੀਆਂ ਕਰਦੀ ਫਿਰਦੀ ਹੈ। ਮੇਰੇ ਤਾਰੀ ਨੂੰ ਜੋ ਜੋ ਸਵਾਦ ਲੱਗਦਾ ਸਭ ਬਣਾ ਲੈਣਾ। ਸੁੱਖ ਨਾਲ 4 ਮਹੀਨਿਆਂ ਬਾਅਦ ਮਾਂ ਦੇ ਹੱਥ ਦੀ ਰੋਟੀ ਖਾਣੀ ਹੈ ਕਿਤੇ ਮੇਰੇ ਪੁੱਤ ਨੇ। ਦਰਸ਼ਨ ਆ ਕੇ ਗੁਰਸੇਵਕ ਨੂੰ ਬੋਲਿਆ, ਸਰਦਾਰ, ਜੇ ਕਹੋ ਤਾਂ ਮੈਂ ਵੀ ਨਾਲ ਚੱਲਾਂ। ਘੁੱਦਾ ਖੁਸ਼ ਹੋ ਜਾਊ ਮੈਨੂੰ ਆਇਆ ਦੇਖ ਕੇ। ਗੁਰਸੇਵਕ ਆਪਣੇ ਸੁਭਾਅ ਮੁਤਾਬਿਕ, ਲੈ ਦਰਸ਼ਨਾ, ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ? ਚੱਲ ਤੂੰ ਵੀ ਚੱਲ, ਗੱਲਾਂ ਬਾਤਾਂ ਕਰਦੇ ਚੱਲਾਂਗੇ। ਜੇ ਕੋਈ ਤੰਗੀ ਆ ਗਈ ਤਾਂ ਉੱਧਰੋਂ ਹੋਰ ਗੱਡੀ ਕਰ ਲਵਾਂਗੇ। ਰੱਬ ਦਾ ਨਾਮ ਲੈ ਕੇ ਤੁਰ ਪਏ ਨੇ ਗੁਰਸੇਵਕ ਹੋਰੀਂ, ਜਾ ਪਹੁੰਚੇ ਹਨ ਏਅਰਪੋਰਟ 'ਤੇ। ਜਹਾਜ਼ ਉਤਰੀ ਚੜ੍ਹੀ ਜਾ ਰਹੇ ਨੇ। ਆਉਣ ਤੇ ਜਾਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਜਿਨ੍ਹਾਂ ਦਾ ਇੰਤਜ਼ਾਰ ਹੈ, ਬਸ ਉਹ ਹੀ ਨਹੀਂ ਆ ਰਹੇ। ਹਾਰ ਕੇ ਗੁਰਸੇਵਕ ਨੇ ਗੇਟ 'ਤੇ ਖੜ੍ਹੇ ਪੁਲਿਸ ਵਾਲੇ ਨੂੰ ਪੁੱਛਿਆ, ਬਾਈ ਜੀ, 8 ਵਜੇ ਤਾਰੀ ਪੁੱਤ ਨੇ ਆਉਣਾ ਸੀ ਅਮਰੀਕਾ ਤੋਂ, ਅਜੇ ਤੱਕ ਨਹੀਂ ਆਇਆ, ਪਤਾ ਨਹੀਂ ਕੀ ਗੱਲ ਹੋ ਗਈ ਹੈ। ਆਪਕੇ ਪਾਸ ਫਲਾਈਟ ਨੰਬਰ ਹੈ? ਪੁਲਿਸ ਵਾਲੇ ਨੇ ਪੁੱਛਿਆ। ਹਾਂਜੀ, ਆਹ ਲਿਖੀ ਹੋਈ ਹੈ ਪਰਚੀ 'ਤੇ। ਗੁਰਸੇਵਕ ਜੇਬ ਵਿੱਚੋਂ ਪਰਚੀ ਕੱਢ ਕੇ ਫੜਾਉਂਦਾ ਬੋਲਿਆ। ਅਰੇ, ਯੇ ਫਲਾਈਟ ਕੋ ਲੈਂਡ ਹੋਏ 2 ਘੰਟੇ ਹੋ ਗਏ, ਸਭੀ ਮੁਸਾਫਿਰ ਬਾਹਰ ਜਾ ਚੁੱਕੇ ਹੈਂ। ਪੁਲਿਸ ਵਾਲੇ ਨੇ ਬੋਰਡ ਵੱਲ ਦੇਖਿਆ ਤੇ ਗੁਰਸੇਵਕ ਨੂੰ ਪਰਚੀ ਫੜਾਉਂਦਾ ਬੋਲਿਆ, ਤਾਰੀ ਘੁੱਦਾ ਕਿਉਂ ਨਹੀਂ ਬਾਹਰ ਆਏ? ਅਸੀਂ ਤਾਂ ਦਰਾਂ ਤੋਂ ਬਿੰਦ ਲਈ ਵੀ ਨਜ਼ਰਾਂ ਨਹੀਂ ਹਟਾਈਆਂ। ਲੱਤਾਂ ਕੰਬ ਰਹੀਆਂ ਨੇ ਗੁਰਸੇਵਕ ਦੀਆਂ। ठहरो, मैं अंदर फ्लाइट वालों से चेक करवा देता हूँ, कई दफ़ा फ्लाइट मिस हो जाती है। ਪੁਲਿਸ ਵਾਲਾ ਦੋਵਾਂ ਦੇ ਨਾਮ ਦੇ ਕੇ ਅੰਦਰ ਕਿਸੇ ਨੂੰ ਭੇਜਿਆ ਅਤੇ ਉਸਨੇ ਆ ਕੇ ਦੱਸਿਆ, ਭਾਈ ਸਾਹਿਬ, ਇਸ ਫਲਾਈਟ ਸੇ ਯਹ ਲੋਗ ਨਹੀਂ ਆਏ, ਜ਼ਰਾ ਇੱਧਰ ਹੋ ਕੇ ਖੜ੍ਹੇ ਹੋ ਜਾਓ। ਆਏ ਨਹੀਂ? ਐਂ ਕਿਵੇਂ ਹੋ ਸਕਦਾ ਹੈ? ਕੋਈ ਸਮਝ ਨਹੀਂ ਆ ਰਹੀ ਗੁਰਸੇਵਕ ਨੂੰ। ਉਹ ਖਾਲੀ ਹੱਥ ਮੁੜ ਆਏ। ਸਾਰੀਆਂ ਖੁਸ਼ੀਆਂ ਵਿੱਚੇ ਧਰੀਆਂ ਧਰਾਈਆਂ ਰਹਿ ਗਈਆਂ। ਘਰ ਵਿੱਚ ਕੋਈ ਕਿਸੇ ਨਾਲ ਨਹੀਂ ਬੋਲ ਰਿਹਾ। ਪਰਮਿੰਦਰ ਰੁਕ ਰੁਕ ਕੇ ਰੋਣ ਲੱਗ ਪੈਂਦੀ ਹੈ। ਮੈਂ ਤਾਂ ਕਿਹਾ ਸੀ ਵੀ ਰਹਿਣ ਦੇ ਇੰਨੀ ਦੂਰ ਪੁੱਤ ਭੇਜਣ ਨੂੰ, ਕਦੇ ਇੱਕ ਨਹੀਂ ਸੁਣੀ ਇਸ ਬੰਦੇ ਨੇ ਮੇਰੀ। ਮੈਨੂੰ ਨਹੀਂ ਪਤਾ, ਮੈਨੂੰ ਮੇਰਾ ਪੁੱਤ ਚਾਹੀਦਾ ਹੈ, ਜਿੱਥੋਂ ਮਰਜ਼ੀ ਲਿਆ ਕੇ ਦੇਵੋ। ਘੁੱਦੇ ਦੇ ਘਰ ਵੀ ਮਾਹੌਲ ਅਫਸੋਸਜਨਕ ਹੋਇਆ ਹੋਇਆ ਹੈ। ਕੁਝ ਸਮਝ ਨਹੀਂ ਆ ਰਹੀ ਕਿਸੇ ਨੂੰ, ਕਿੱਧਰੋਂ ਲੱਭ ਲਿਆਉਣ ਜਵਾਕਾਂ ਨੂੰ। ਅਗਲੇ ਦਿਨ ਡਾਕੀਆ ਆਇਆ ਤੇ ਆ ਕੇ ਖਤ ਫੜਾ ਕੇ ਗਿਆ। ਬਾਹਰੋਂ ਆਇਆ ਖਤ ਦੇਖ ਕੇ ਸਭ ਦੇ ਸਾਹ ਵਿੱਚ ਸਾਹ ਆਇਆ। ਜਲਦੀ ਖੋਲ੍ਹ ਭੁੱਚਰ, ਦੇਖ ਤਾਂ ਲਿਆ, ਦੇਖ ਤਾਂ ਕੀ ਲਿਖਿਆ ਵੀਰੇ ਨੇ। ਪਰਮਿੰਦਰ ਪਸੀਨਾ ਸਾਫ਼ ਕਰਦੀ ਬੋਲੀ। ਖਤ ਵਿੱਚ ਲਿਖਿਆ ਸੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਭੁੱਚਰ ਤੇ ਜੱਸ ਨੂੰ ਬਹੁਤ ਬਹੁਤ ਪਿਆਰ।
ਅਸੀਂ ਦੋਵੇਂ ਇੱਥੇ ਠੀਕ ਠਾਕ ਹਾਂ। ਅਸੀਂ ਕੁਝ ਦੇਰ ਹੋਰ ਅਮਰੀਕਾ ਰਹਿ ਕੇ ਜਾਵਾਂਗੇ। ਅਸੀਂ ਸੋਚਿਆ ਬਈ ਕੁਝ ਦਿਨ ਇੱਥੇ ਕੰਮ ਕਰਕੇ ਪੈਸੇ ਇਕੱਠੇ ਕਰ ਲਈਏ। ਬਾਪੂ ਜੀ ਨੂੰ ਸਹਾਰਾ ਲੱਗ ਜਾਊ, ਨਾਲੇ ਜੱਸ ਤੇ ਭੁੱਚਰ ਦਾ ਵਿਆਹ ਵੀ ਤਾਂ ਕਰਨਾ ਹੈ। ਉਹ ਮਾਂ ਕਹਿੰਦੀ ਰਹਿੰਦੀ ਸੀ ਨਾ, ਅਖੇ ਤਾਰੀ ਨੇ ਕੁਝ ਨਹੀਂ ਕਰਨਾ। ਦੇਖੀਂ ਮਾਂ, ਤਾਰੀ ਨੇ 1-2 ਸਾਲ ਵਿੱਚ ਹੀ ਸਭ ਕੁਝ ਕਰ ਦੇਣਾ। ਭੈਣਾਂ ਵੀ ਵਿਆਹ ਦੇਣੀਆਂ, ਕੋਠੀ ਵੀ ਪਾ ਦੇਣੀ ਹੈ ਤੇ ਤਾਰੀ ਨੇ ਤੈਨੂੰ ਸੱਸ ਵੀ ਬਣਾ ਦੇਣਾ। ਜੱਸ ਤੇ ਭੁੱਚਰ ਨੂੰ ਬਹੁਤ ਬਹੁਤ ਪਿਆਰ। ਸਾਡੀ ਫਿਕਰ ਨਾ ਕਰਿਓ, ਮੈਂ ਤੇ ਘੁੱਦਾ ਜਮਾਂ ਠੀਕ ਠਾਕ ਹਾਂ। ਓਏ ਤੂੰ ਤਾਂ ਡਰਾ ਹੀ ਦਿੱਤੇ ਸੀ ਪੁੱਤਰਾ, ਕੁਝ ਚੰਗਾ ਨਹੀਂ ਸੀ ਲੱਗ ਰਿਹਾ। ਆਹ ਚਿੱਠੀ ਨਾ ਆਉਂਦੀ, ਮੈਂ ਤਾਂ ਹੋਰ 2 ਦਿਨ ਨਹੀਂ ਸੀ ਕੱਢਦਾ। ਗੁਰਸੇਵਕ ਤਾਰੀ ਦੀ ਚਿੱਠੀ ਨੂੰ ਚੁੰਮ ਕੇ ਕਾਲਜੇ ਲਾਉਂਦਾ ਬੋਲਿਆ, ਦੇਖ ਲੈ ਪਰਮਿੰਦਰੇ, ਕਿੰਨਾ ਲਾਇਕ ਪੁੱਤ ਆ ਤੇਰਾ। ਤੂੰ ਐਵੇਂ ਮੇਰੇ ਤੇ ਗੁੱਸਾ ਕਰੀ ਜਾਂਦੀ ਸੀ। ਕੁਝ ਸਬਰ ਆ ਗਿਆ ਹੈ ਤਾਰੀ ਦੀ ਚਿੱਠੀ ਪੜ੍ਹ ਕੇ ਸਭਨਾਂ ਨੂੰ। ਕੁਝ ਦਿਨਾਂ ਬਾਅਦ ਫੇਰ ਤਰੀਕ ਹੈ ਘੁੱਦੇ ਦੀ। ਅਕਰਮ ਆਇਆ ਹੈ ਜੇਲ੍ਹ ਵਿੱਚ ਮਿਲਣ ਲਈ ਘੁੱਦੇ ਨੂੰ। ਸਰਦਾਰ, ਇੱਕ ਮਾੜੀ ਖ਼ਬਰ ਹੈ ਤੇਰੇ ਲਈ। ਜਿਵੇਂ ਹੀ ਅਕਰਮ ਨੇ ਕਿਹਾ, ਘੁੱਦਾ ਜ਼ੋਰ-ਜ਼ੋਰ ਦੀ ਰੋਣ ਲੱਗ ਪਿਆ। ਤਾਰੀ ਵੀਰੇ, ਇਹ ਕੀ ਹੋ ਗਿਆ? ਓਏ ਤੂੰ ਕਿੱਥੇ ਚਲਿਆ ਗਿਆ ਮੈਨੂੰ ਇਕੱਲਾ ਛੱਡ ਕੇ? ਮੈਂ ਤੇਰੇ ਬਗੈਰ ਪਿੰਡ ਕਿਵੇਂ ਜਾਵਾਂਗਾ? ਸਭ ਖਤਮ ਕਰ ਗਿਆ ਵੀਰੇ। ਰੱਬਾ, ਮੈਨੂੰ ਕਿਉਂ ਜਿਉਂਦਾ ਛੱਡ ਦਿੱਤਾ ਓਏ, ਮੈਨੂੰ ਵੀ ਮਾਰ ਦੇਣਾ ਸੀ। ਬਹੁਤ ਬਿਰਲਾਪ ਕਰ ਰਿਹਾ ਘੁੱਦਾ। ਅਕਰਮ ਨੇ ਘੁੱਦੇ ਨੂੰ ਜੱਫੀ ਵਿੱਚ ਲਿੱਤਾ। ਹੌਸਲਾ ਕਰ ਸਰਦਾਰ, ਅੱਲਾ ਕਰੇ ਤੇਰੇ ਵੀਰ ਨੂੰ ਜੰਨਤ ਨਸੀਬ ਹੋਵੇ। ਉਹ ਜਿਹੜੇ ਪਿੱਛੇ ਰਹਿ ਗਏ, ਉਹਨਾਂ ਦੀ ਜ਼ਿੰਦਗੀ ਤਾਂ ਨਰਕ ਬਣ ਗਈ। ਮੈਂ ਕਿਵੇਂ ਜਾ ਕੇ ਦੱਸਾਂਗਾ ਗੁਰਸੇਵਕ ਸਰਦਾਰ ਨੂੰ ਕਿ ਮੈਂ ਇਕੱਲਾ ਕਿਉਂ ਆਇਆ ਹਾਂ, ਤਾਰੀ ਕਿਉਂ ਨਹੀਂ ਆਇਆ ਨਾਲ? ਸਰਦਾਰਨੀ ਨੇ ਤਾਂ ਕਹਿ ਕੇ ਭੇਜਿਆ ਸੀ, ਘੁੱਦਿਆ ਮੇਰੇ ਤਾਰੀ ਦਾ ਬਹੁਤ ਧਿਆਨ ਰੱਖੀਂ। ਮੈਂ ਉਸ ਨੂੰ ਕੀ ਜਵਾਬ ਦੇਵਾਂਗਾ? ਅਕਰਮ, ਤੂੰ ਕੁਝ ਐਸਾ ਕਰ, ਇਹ ਲੋਕ ਮੈਨੂੰ ਫਾਂਸੀ ਲਾ ਦੇਣ। ਮੈਂ ਪਿੰਡ ਨਹੀਂ ਜਾਣਾ ਚਾਹੁੰਦਾ। ਮੈਂ ਉਹਨਾਂ ਦੇ ਸਾਹਮਣੇ ਕਿਵੇਂ ਜਾਵਾਂਗਾ? ਤਾਰੀ ਬਾਈ, ਕਿਤੋਂ ਆ ਜਾ ਬਾਈ, ਆ ਜਾ ਬਾਈ, ਆ ਜਾ, ਆਪਣੇ ਘਰ ਚੱਲੀਏ। ਸਾਰੇ ਕੰਮ ਪਏ ਨੇ ਓਏ, ਭੈਣਾਂ ਦਾ ਵਿਆਹ ਕਰਨਾ ਆਪਾਂ ਰਲ ਕੇ, ਘਰੇ ਬਹੁਤ ਕੁਝ ਕਰ ਲਵਾਂਗੇ। ਬਸ ਤੂੰ ਇੱਕ ਵਾਰ ਵਾਪਸ ਆ ਜਾ ਤਾਰੀ, ਤਾਰੀ ਓਏ। ਅਕਰਮ ਦੀਆਂ ਅੱਖਾਂ ਭਰ ਆਈਆਂ ਘੁੱਦੇ ਦਾ ਵਿਰਲਾਪ ਸੁਣ ਕੇ। ਕੁਝ ਦਿਨਾਂ ਵਿੱਚ ਘੁੱਦੇ ਨੂੰ ਸਜ਼ਾ ਹੋ ਗਈ। ਅਮਰੀਕਾ ਵਿੱਚ ਬਗੈਰ ਇਜਾਜ਼ਤ ਦੇ ਰਹਿਣਾ ਅਤੇ ਕਤਲ ਕਰਨ ਦੀ 10 ਸਾਲ ਦੀ ਸਜ਼ਾ ਹੋ ਗਈ। 10 ਸਾਲ ਘੁੱਦਾ ਜੇਲ੍ਹ ਵਿੱਚ ਰਿਹਾ। ਬਾਹਰ ਕਿਸੇ ਨੂੰ ਨਹੀਂ ਸੀ ਪਤਾ ਕਿ ਤਾਰੀ ਤੇ ਘੁੱਦੇ ਨਾਲ ਕੀ ਹੋ ਗਿਆ ਸੀ। ਅਕਰਮ ਨੇ ਬਹੁਤ ਜ਼ੋਰ ਲਾਇਆ ਕਿ ਘੁੱਦਾ ਉਸ ਨੂੰ ਆਪਣੇ ਪਿੰਡ ਬਾਰੇ ਦੱਸ ਦੇਵੇ ਤੇ ਉਹ ਉਹਨਾਂ ਦੇ ਘਰ ਕਿਵੇਂ ਨਾ ਕਿਵੇਂ ਸੁਨੇਹਾ ਲਾ ਦੇਵੇ, ਪਰ ਘੁੱਦੇ ਨੇ ਆਪਣੀ ਜ਼ਬਾਨ 'ਤੇ ਪਿੰਡ ਦਾ ਨਾਮ ਨਹੀਂ ਲੈਂਦਾ।
ਅਮਰੀਕਾ ਦੀ ਸਰਕਾਰ ਨੇ ਬਹੁਤ ਕੋਸ਼ਿਸ਼ ਕਰੀ ਕਿ ਘੁੱਦੇ ਦੀ ਕੋਈ ਸ਼ਨਾਖਤ ਮਿਲ ਸਕੇ ਤਾਂ ਜੋ ਸਜ਼ਾ ਖਤਮ ਹੋਣ 'ਤੇ ਉਸ ਨੂੰ ਵਾਪਸ ਭੇਜਿਆ ਜਾ ਸਕੇ। ਕੁਝ ਨਾ ਮਿਲਿਆ। ਅਖੀਰ 10 ਸਾਲ ਖਤਮ ਹੋਣ 'ਤੇ ਉਸ ਨੂੰ ਅਮਰੀਕਾ ਵਿੱਚ ਹੀ ਛੱਡ ਦਿੱਤਾ ਗਿਆ। ਇਹਨਾਂ 10 ਸਾਲਾਂ ਨੇ ਘੁੱਦੇ ਦੇ ਜ਼ਖਮ ਭਰ ਤਾਂ ਦਿੱਤੇ ਸਨ, ਪਰ ਉਹ ਇੰਨਾ ਸਮਾਂ ਜੇਲ੍ਹ ਵਿੱਚ ਰਹਿ ਕੇ ਨੀਮ ਪਾਗਲ ਹੋ ਗਿਆ ਸੀ। ਕੋਈ ਸੱਜਣ ਉਸ ਨੂੰ ਗਲੀਆਂ ਵਿੱਚ ਰੁਲਦੇ ਨੂੰ ਗੁਰਦੁਆਰੇ ਛੱਡ ਗਿਆ ਸੀ। ਗੁਰਦੁਆਰੇ ਵਿੱਚ ਉਹ ਸੇਵਾ ਕਰਦਾ ਰਿਹਾ। ਇਸ ਬਦਲੇ ਉਸ ਨੂੰ ਦੋ ਵਕਤ ਦੀ ਰੋਟੀ ਮਿਲ ਜਾਂਦੀ ਸੀ। ਤਕਰੀਬਨ 8-9 ਸਾਲ ਨਿਕਲ ਗਏ ਗੁਰਦੁਆਰੇ ਵਿੱਚ ਘੁੱਦੇ ਨੂੰ। ਉਹ ਘੁੱਦਾ ਜਿਸ ਨੂੰ ਖੇਡਦੇ ਦੇਖਣ ਨੂੰ ਮੇਲਾ ਲੱਗ ਜਾਂਦਾ ਸੀ, ਅੱਜ ਉਸ ਦਾ ਨਾਮ ਪੁੱਛਣ ਵਾਲਾ ਵੀ ਕੋਈ ਨਹੀਂ ਹੈ। ਠੀਕ ਹੀ ਕਿਹਾ ਕਿਸੇ ਨੇ, ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ। ਅੱਜ ਵਿਸਾਖੀ ਦਾ ਦਿਨ ਹੈ। ਗੁਰਦੁਆਰੇ ਵਿੱਚ ਬਹੁਤ ਸੰਗਤ ਇਕੱਠੀ ਹੋਈ ਹੈ। ਜ਼ਿਆਦਾ ਸੰਗਤ ਆਈ ਦੇਖ ਕੇ ਘੁੱਦਾ ਸਹਿਮਿਆ ਬੈਠਾ ਹੈ। ਉਸ ਨੂੰ ਡਰ ਹੈ ਕਿਤੇ ਇਹਨਾਂ ਲੋਕਾਂ ਵਿੱਚ ਗੁਰਸੇਵਕ ਨਾ ਆ ਜਾਵੇ। ਉਹ ਖੂੰਜੇ ਲੱਗਿਆ ਬੈਠਾ ਹੈ। ਰੱਬ ਦੀ ਕਰਨੀ, ਹਰਤੇਜ ਆਇਆ ਹੈ ਗੁਰਦੁਆਰੇ ਵਿੱਚ ਆਪਣੇ ਪਰਿਵਾਰ ਨਾਲ। ਗੁਰੂ ਘਰ ਦੇ ਅੰਦਰ ਵੜਦੇ ਦੇ ਉਸ ਦੀ ਨਿਗਾਹ ਘੁੱਦਾ ਪੈ ਗਿਆ। ਉਹ ਗੁਰਦੁਆਰੇ ਅੰਦਰ ਬੈਠਾ ਸੋਚ ਰਿਹਾ ਹੈ ਕਿ ਉਹ ਬੰਦਾ ਜੋ ਬਾਹਰ ਬੈਠਾ ਹੈ, ਉਹ ਉਸ ਦਾ ਕਿਤੇ ਦੇਖਿਆ ਹੋਇਆ ਹੈ, ਜਾਣਦਾ ਹੈ ਉਹ ਉਸ ਨੂੰ। ਜਦੋਂ ਉਸਨੇ ਦਿਮਾਗ 'ਤੇ ਵਜ਼ਨ ਪਾਇਆ ਤਾਂ ਉਸ ਨੂੰ ਯਾਦ ਆ ਗਿਆ, ਉਹ ਇਹ ਤਾਂ ਘੁੱਦਾ ਹੈ। ਹਰਤੇਜ ਉੱਠ ਕੇ ਬਾਹਰ ਗਿਆ ਤੇ ਘੁੱਦੇ ਦੇ ਮੋਢੇ 'ਤੇ ਹੱਥ ਰੱਖ ਕੇ ਬੋਲਿਆ, ਘੁੱਦੇ। ਇੰਨੇ ਅਰਸੇ ਬਾਅਦ ਕਿਸੇ ਨੇ ਘੁੱਦੇ ਨੂੰ ਉਸ ਦਾ ਨਾਮ ਲੈ ਕੇ ਬੁਲਾਇਆ ਸੀ। ਘੁੱਦੇ ਨੇ ਇੱਕਦਮ ਲੋਈ ਵਿੱਚ ਆਪਣਾ ਮੂੰਹ ਲੁਕੋ ਲਿਆ ਤੇ ਬੋਲਿਆ, ਮੈਂ ਘੁੱਦਾ ਨਹੀਂ ਹਾਂ। ਘੁੱਦਾ ਤਾਂ ਤਾਰੀ ਨਾਲ ਮਰ ਗਿਆ ਸੀ। ਗੁਰਸੇਵਕ ਬਾਈ, ਸਭ ਖਤਮ ਹੋ ਗਿਆ। ਘੁੱਦੇ, ਮੈਂ ਗੁਰਸੇਵਕ ਨਹੀਂ, ਹਰਤੇਜ ਹਾਂ। ਹਰਤੇਜ ਘੁੱਦੇ ਨੂੰ ਕਲਾਵੇ ਵਿੱਚ ਲੈਂਦਾ ਬੋਲਿਆ। ਉਹ ਸਮਝ ਗਿਆ ਹੈ ਕੁਝ ਬਹੁਤ ਮਾੜਾ ਹੋਇਆ ਇਹਨਾਂ ਨਾਲ। ਹਰਤੇਜ ਘੁੱਦੇ ਨੂੰ ਨਾਲ ਘਰ ਲੈ ਆਇਆ। ਹਰਤੇਜ ਨੇ ਘੁੱਦੇ ਨੂੰ ਜਦੋਂ ਸਾਰੀ ਗੱਲ ਪੁੱਛੀ ਤਾਂ ਉਹ ਤੜਪ ਉੱਠਿਆ। ਘੁੱਦੇ, ਤੂੰ ਦੱਸਿਆ ਕਿਉਂ ਨਹੀਂ? ਤੁਹਾਡੇ ਪਾਸਪੋਰਟ ਮੇਰੇ ਕੋਲ ਪਏ ਨੇ। ਵੀਰੇ, ਉਹ ਗੋਲੀ ਦਾ ਖੜਾਕ ਜਿਸ ਨਾਲ ਤਾਰੀ ਮਰਿਆ, ਜਦੋਂ ਯਾਦ ਆਉਂਦਾ ਹੈ ਤਾਂ ਉਵੇਂ ਹੀ ਸੁਣਦਾ ਹੈ। ਫਿਰ ਮੈਨੂੰ ਕੁਝ ਯਾਦ ਨਹੀਂ ਰਹਿੰਦਾ, ਸਭ ਭੁੱਲ ਜਾਂਦਾ ਹੈ। ਜਾਨ ਨਿਕਲਣ ਵਾਲੀ ਹੋ ਜਾਂਦੀ ਹੈ। ਕੁਝ ਸਬਰ ਆ ਗਿਆ ਸੀ ਘੁੱਦੇ ਨੂੰ ਆਪਣੇ ਦਿਲ ਦੀ ਸੁਣਾ ਕੇ। ਹਰਤੇਜ ਅੰਦਰੋਂ ਅਟੈਚੀ ਕੱਢ ਕੇ ਲਿਆਇਆ ਹੈ। ਉਹ ਉਸ ਵਿੱਚ ਕੁਝ ਲੱਭ ਰਿਹਾ ਹੈ, ਨਾਲੇ ਗੱਲ ਕਰਦਾ ਬੋਲਿਆ, ਕੁਝ ਸਾਲ ਪਹਿਲਾਂ ਅਸੀਂ ਬੱਚਿਆਂ ਦੀ ਛੁੱਟੀ ਵਿੱਚ ਇੰਡੀਆ ਗਏ ਸੀ। ਅਗਾਂਹ ਪਿੰਡ ਵਿੱਚ ਕਬੱਡੀ ਕੱਪ ਚੱਲ ਰਿਹਾ ਸੀ। ਮੈਂ ਦੇਖਣ ਚਲਿਆ ਗਿਆ। ਕਮੈਂਟੇਟਰ ਨੇ ਕਮੈਂਟਰੀ ਕਰਦੇ ਨੇ ਕਈ ਵਾਰ ਤਾਰੀ ਤੇ ਘੁੱਦੇ ਦਾ ਨਾਮ ਲਿੱਤਾ। ਅਖੇ ਆਹ ਮੁੰਡੇ ਦੀ ਰੇਡ ਦੇਖ ਕੇ ਮੈਨੂੰ ਬਾਜੇਖਾਨੇ ਵਾਲਾ ਤਾਰੀ ਯਾਦ ਆ ਗਿਆ। ਯਾਦ ਆ ਗਿਆ ਕੀ ਮਤਲਬ? ਮੈਂ ਕਮੈਂਟਰੀ ਕਰਨ ਵਾਲੇ ਕੋਲ ਚਲਿਆ ਗਿਆ। ਜਦੋਂ ਤੁਹਾਡੇ ਬਾਰੇ ਪੁੱਛਿਆ ਤਾਂ ਪਤਾ ਲੱਗਿਆ ਕਿ ਉਹ ਅਮਰੀਕਾ ਗਏ ਸਨ ਖੇਡਣ, ਅੱਜ ਤੱਕ ਮੁੜ ਕੇ ਨਹੀਂ ਆਏ। ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅਸੀਂ ਤਾਂ ਸੋਚਦੇ ਰਹੇ ਬਈ ਸ਼ਾਇਦ ਤੁਹਾਨੂੰ ਪੁਲਿਸ ਨੇ ਫੜ ਕੇ ਵਾਪਸ ਚੜ੍ਹਾ ਦਿੱਤਾ।
ਮਿਲ ਗਏ, ਆਹ ਦੇਖ, ਮੈਂ ਅੱਜ ਤੱਕ ਸੰਭਾਲ ਕੇ ਰੱਖੇ ਹੋਏ ਨੇ ਤੁਹਾਡੇ ਪਾਸਪੋਰਟ। ਹਰਤੇਜ ਘੁੱਦੇ ਨੂੰ ਦੋਵੇਂ ਪਾਸਪੋਰਟ ਫੜਾਉਂਦਾ ਬੋਲਿਆ। ਜਿਵੇਂ ਹੀ ਘੁੱਦੇ ਨੇ ਪਾਸਪੋਰਟ ਖੋਲ੍ਹਿਆ, ਪਾਸਪੋਰਟ 'ਤੇ ਲੱਗੀ ਤਾਰੀ ਦੀ ਫੋਟੋ ਦੇਖ ਕੇ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਤਾਰੀ ਓਏ, ਓਏ ਤਾਰੀ, ਆਹ ਕੀ ਹੋ ਗਿਆ ਵੀਰੇ? ਤਾਰੀ ਦੀ ਫੋਟੋ ਨੂੰ ਚੁੰਮ ਕੇ ਸੀਨੇ ਨਾਲ ਲਾ ਲਿਆ। ਘੁੱਦੇ ਦੀ ਰੋਣ ਦੀ ਆਵਾਜ਼ ਸੁਣ ਕੇ ਹਰਤੇਜ ਦੇ ਬੱਚੇ ਵੀ ਭੱਜ ਕੇ ਕੋਲ ਆ ਗਏ। ਹਰਤੇਜ ਦੀ ਪਤਨੀ ਘੁੱਦੇ ਨੂੰ ਪਾਣੀ ਦਾ ਗਲਾਸ ਫੜਾ ਕੇ ਘੁੱਦੇ ਦਾ ਸਿਰ ਪਲੋਸਦੀ ਬੋਲੀ, ਵੀਰੇ, ਰੱਬ ਡਾਢੇ ਅੱਗੇ ਕਿਹਦੀ ਪਿੱਛ ਚੱਲਦੀ ਹੈ? ਚੁੱਪ ਕਰ ਜਾ, ਲੈ ਦੋ ਘੁੱਟ ਪਾਣੀ ਪੀ ਲੈ। ਕੋਲ ਬੈਠਾ ਹਰਤੇਜ ਵੀ ਰੋ ਰਿਹਾ ਹੈ, ਉਹ ਵੀ ਆਪਣੇ ਹੰਝੂ ਰੋਕ ਨਹੀਂ ਸਕਿਆ। ਉਸ ਦੇ ਬੱਚੇ ਉਸ ਨੂੰ ਚੁੱਪ ਕਰਵਾ ਰਹੇ ਹਨ। Dad please don't cry. ਘੁੱਦੇ ਵੀਰੇ, ਮੈਂ ਫਿਰ ਬਾਜੇਖਾਨੇ ਤੁਹਾਡੇ ਘਰੇ ਗਿਆ ਸੀ, ਬਹਾਨੇ ਨਾਲ ਦੇਖਣ ਕਿ ਘਰਦਿਆਂ ਦਾ ਪਿੱਛੇ ਕੀ ਹਾਲ ਹੈ। ਹਰਤੇਜ ਆਪਣੇ ਹੰਝੂ ਪੂੰਝਦਾ ਬੋਲਿਆ। ਸੁਣਾ ਵੀਰੇ, ਸੁਣਾ, ਸਭ ਦਾ ਹਾਲ ਸੁਣਾ, ਪਰ ਸਭ ਤੋਂ ਪਹਿਲਾਂ ਗੁਰਸੇਵਕ ਬਾਈ ਵੀਰੇ ਬਾਰੇ ਦੱਸ। ਘੁੱਦਾ ਸਾਹ ਰੋਕੀ ਬੈਠਾ ਸਭ ਸੁਣਨ ਲਈ। ਘੁੱਦੇ ਵੀਰ, ਗੁਰਸੇਵਕ ਤਾਰੀ ਦਾ ਪਿਓ ਤਾਂ ਖਤਮ ਹੋ ਗਿਆ ਸੀ। ਉਸਦੀ ਮਾਂ ਹੈਗੀ ਹੈ, ਪਰ ਉਹ ਰੋ ਰੋ ਕੇ ਅੰਨ੍ਹੀ ਹੋ ਗਈ ਹੈ। ਤਾਰੀ ਦੀਆਂ ਦੋਵੇਂ ਭੈਣਾਂ ਦਾ ਵਿਆਹ ਹੋ ਗਿਆ ਹੈ, ਪਰ ਛੋਟੀ ਭੈਣ ਤੇ ਉਸਦਾ ਘਰ ਵਾਲਾ ਤਾਰੀ ਦੀ ਮਾਂ ਕੋਲ ਰਹਿੰਦੇ ਨੇ। ਹਰਤੇਜ ਦਾ ਗੱਲ ਕਰਦੇ ਦਾ ਕਈ ਵਾਰ ਗੱਚ ਭਰ ਆਇਆ। ਤੇ ਮੇਰੇ ਘਰੇ, ਮੇਰੇ ਘਰ ਦਾ ਕੀ ਹਾਲ ਹੈ? ਤੇਰੇ ਪਿਓ ਦਾ ਨਾਮ ਦਰਸ਼ਨ ਸੀ ਨਾ? ਉਹ ਗੁਰਸੇਵਕ ਤੋਂ ਕੁਝ ਦਿਨ ਬਾਅਦ ਪੂਰਾ ਹੋ ਗਿਆ ਸੀ। ਤੇਰੀ ਮਾਂ ਦੀ ਹਾਲਤ ਵੀ ਬਹੁਤੀ ਠੀਕ ਨਹੀਂ ਸੀ, ਮੰਜੇ 'ਤੇ ਪਈ ਸੀ। ਘੁੱਦਿਆ, ਇੰਤਜ਼ਾਰ ਕਰ ਰਹੇ ਨੇ ਤਾਂ ਸਾਰੇ ਤੁਹਾਡਾ। ਵੀਰੇ, ਘਰੇ ਮੁੜ ਜਾ, ਉਹਨਾਂ ਨੂੰ ਜਾ ਕੇ ਸਭ ਦੱਸ ਦੇ, ਇੰਤਜ਼ਾਰ ਖਤਮ ਕਰ ਦੇ ਉਹਨਾਂ ਦਾ, ਮੈਂ ਤੇਰਾ ਘਰ ਜਾਣ ਦਾ ਬੰਦੋਬਸਤ ਕਰਦਾ। ਹਰਤੇਜ ਪਾਣੀ ਦਾ ਗਲਾਸ ਚੁੱਕ ਪਾਣੀ ਪੀ ਕੇ ਗਲਾਸ ਰੱਖਦਾ ਬੋਲਿਆ। ਨਹੀਂ ਵੀਰੇ, ਮੇਰੇ ਤੋਂ ਉਹਨਾਂ ਲੋਕਾਂ ਦਾ ਸਾਹਮਣਾ ਨਹੀਂ ਕਰ ਹੋਣਾ, ਮੈਂ ਮਰ ਹੀ ਜਾਵਾਂ ਇਹੋ ਬਿਹਤਰ ਹੈ। ਘੁੱਦਾ ਗੁਰਸੇਵਕ ਤੋਂ ਮਾਫੀ ਮੰਗਦਾ ਬੋਲਿਆ। ਘੁੱਦੇ ਵੀਰ, ਜ਼ਿੰਦਗੀ ਵੀ ਕਬੱਡੀ ਦੀ ਖੇਡ ਵਾਂਗੂ ਹੈ। ਇਸ ਵਿੱਚ ਕਿਸਮਤ ਕਦੇ ਛੂਹ ਕੇ ਆਪਣੇ ਪਾਲੇ ਵਿੱਚ ਲੈ ਜਾਂਦੀ ਹੈ ਤੇ ਕਈ ਵਾਰ ਸਾਡੇ ਅੜਿੱਕੇ ਆ ਜਾਂਦੀ ਹੈ। ਠੀਕ ਕਬੱਡੀ ਦੀ ਖੇਡ ਵਾਂਗੂ ਤਿਲਕਣਬਾਜ਼ੀ ਹਮੇਸ਼ਾ ਬਣੀ ਰਹਿੰਦੀ ਹੈ। ਜਿਵੇਂ ਕਬੱਡੀ ਵਿੱਚ ਖਿਡਾਰੀ ਹੌਸਲਾ ਨਹੀਂ ਹਾਰਦੇ, ਠੀਕ ਉਸੇ ਸ਼ਿੱਦਤ ਨਾਲ ਜ਼ਿੰਦਗੀ ਦੀ ਕਬੱਡੀ ਵੀ ਖੇਡਣੀ ਚਾਹੀਦੀ ਹੈ। ਤੂੰ ਤਾਂ ਐਡਾ ਖਿਡਾਰੀ ਹੈ, ਤੈਂ ਤਾਂ ਕਦੇ ਹਾਰ ਨਹੀਂ ਸੀ ਮੰਨੀ। ਲੋਕੀ ਅੱਜ ਵੀ ਤੁਹਾਡੀਆਂ ਗੱਲਾਂ ਕਰਦੇ ਨੇ। ਵੀਰੇ, ਤਾਰੀ ਦਾ ਜ਼ਖਮ ਹੀ ਐਸਾ ਹੈ ਜੋ ਭਰਦਾ ਹੀ ਨਹੀਂ, ਮੈਂ ਕੀ ਕਰਾਂ? ਘੁੱਦਾ ਫੇਰ ਰੋਣ ਲੱਗ ਪਿਆ ਹੈ।
ਜਾ ਕੇ ਉਹਨਾਂ ਨੂੰ ਸੰਭਾਲ ਲੈ ਜਿਹੜੇ ਇੰਤਜ਼ਾਰ ਦੀ ਭੱਠੀ ਵਿੱਚ ਖੁਦ ਨੂੰ ਝੋਕੀ ਬੈਠੇ ਨੇ। ਉਮਰਾਂ ਜਿੰਨਾ ਲੰਮਾ ਇੰਤਜ਼ਾਰ ਤੇਰੇ ਜਾਣ ਨਾਲ ਹੀ ਖਤਮ ਹੋਣਾ ਹੈ। ਹਰਤੇਜ ਬੋਲਿਆ। ਕੁਝ ਦਿਨਾਂ ਵਿੱਚ ਐਮਬੈਸੀ ਵਿੱਚੋਂ ਘੁੱਦੇ ਦਾ ਪਾਸਪੋਰਟ ਦੁਬਾਰਾ ਬਣ ਕੇ ਆ ਗਿਆ ਹੈ। ਹਰਤੇਜ ਦਾ ਪੂਰਾ ਪਰਿਵਾਰ ਆਇਆ ਹੈ ਏਅਰਪੋਰਟ 'ਤੇ ਘੁੱਦੇ ਨੂੰ ਜਹਾਜ਼ ਬਿਠਾਉਣ। 20 ਸਾਲਾਂ ਬਾਅਦ ਖਾਲੀ ਹੱਥ ਖੜ੍ਹਾ ਹੈ ਘੁੱਦਾ ਏਅਰਪੋਰਟ ਦੇ ਬਾਹਰ। ਕੋਈ ਨਹੀਂ ਆਇਆ ਉਸ ਨੂੰ ਲੈਣ। ਪੰਜਾਬ ਦੀ ਬੱਸ ਬੈਠ ਗਿਆ ਹੈ ਘੁੱਦਾ। ਇਹ ਸੀ ਜੀ ਕਹਾਣੀ ਦਾ ਭਾਗ 6। ਕਹਾਣੀ ਦਾ ਭਾਗ 7 ਪਰਸੋਂ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।